ਮਲੇਸ਼ੀਆ ਦੇ 80 ਸਾਲਾ ਰਿਟਾਇਰਡ ਯੋਬ ਅਹਿਮਦ ਅਤੇ ਉਸ ਦੀ ਪਤਨੀ ਜਲੇਹਾ ਜੈਨੂਲ ਨੇ ਹਾਲ ਹੀ ਵਿੱਚ ਆਪਣੀ ਨਵਜੰਮੀ ਬੱਚੀ ਨੂਰ ਦਾ ਸਵਾਗਤ ਕੀਤਾ ਹੈ। ਯੋਬ ਨੇ ਕਿਹਾ ਹੈ ਕਿ ਉਸ ਦੀ ਉਮਰ ਵਿੱਚ ਬੱਚਾ ਹੋਣਾ ਇੱਕ ਅਣਕਿਆਸੀ ਘਟਨਾ ਸੀ, ਪਰ ਉਸਨੇ ਇਸ ਨੂੰ ਅੱਲਾ ਦਾ ਤੋਹਫਾ ਮੰਨਿਆ। ਇੱਕ ਰਿਪੋਰਟ ਮੁਤਾਬਕ ਯੋਬ ਦਾ ਕਹਿਣਾ ਹੈ ਕਿ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਇਸ ਉਮਰ ਵਿੱਚ ਉਸ ਦਾ ਬੱਚਾ ਹੋਵੇਗਾ। ਉਸਨੇ ਕਿਹਾ ਕਿ ਅਜਿਹਾ ਇਸ ਲਈ ਨਹੀਂ ਹੈ ਕਿ ਬਹੁਤ ਮਜ਼ਬੂਤ ਹਾਂ, ਪਰ ਮੇਰਾ ਮੰਨਣਾ ਹੈ ਇਹ ਸਭ ਭਗਵਾਨ ਦੀ ਕਿਰਪਾ ਨਾਲ ਹੋਇਆ ਹੈ। ਮੇਰੇ ਬੱਚੇ ਦਾ ਜਨਮ ਅੱਲਾ ਦਾ ਤੋਹਫਾ ਅਤੇ ਇੱਛਾ ਹੈ। ਯੋਬ ਨੇ ਇੱਕ ਸੋਸ਼ਲ ਮੀਡੀਆ ਅਕਾਊਂਟ ਤੇ ਆਪਣੀ ਖੁਸ਼ਖਬਰੀ ਸਾਂਝੀ ਕੀਤੀ, ਜਿਸ ਵਿੱਚ ਉਸ ਨੂੰ ਨਵਜੰਮੇ ਬੱਚੇ ਦੇ ਸਾਹਮਣੇ ਪ੍ਰਾਰਥਨਾ ਕਰਦੇ ਹੋਏ ਦੇਖਿਆ ਜਾ ਸਕਦਾ ਹੈ। ਉਸਨੇ ਦੱਸਿਆ ਹੈ ਕਿ ਉਸ ਦੀ ਵੱਧਦੀ ਉਮਰ ਦੇ ਮੱਦੇਨਜ਼ਰ ਉਹ ਬੱਚਾ ਪੈਦਾ ਕਰਨ ਦੀ ਯੋਜਨਾ ਨਹੀਂ ਬਣਾ ਰਿਹਾ ਸੀ, ਕਿਉਂਕਿ ਉਸ ਦੇ ਪਿਛਲੇ ਵਿਆਹ ਤੋਂ ਉਸ ਦੇ ਚਾਰ ਬੱਚੇ ਪਹਿਲਾਂ ਹੀ ਵੱਡੇ ਹੋ ਚੁੱਕੇ ਸਨ। ਇਸ ਦੇ ਨਾਲ ਹੀ ਪਤਨੀ ਜਲੇਹਾ ਦਾ ਕਹਿਣਾ ਹੈ ਕਿ ਉਸ ਦੇ ਅਤੇ ਯੋਬ ਵਿਚਕਾਰ ਬੱਚੇ ਨੂੰ ਲੈ ਕੇ ਕੋਈ ਗੱਲਬਾਤ ਨਹੀਂ ਹੋਈ ਸੀ। ਹਾਲਾਂਕਿ ਉਹਨਾਂ ਦੇ ਵਿਆਹ ਨੂੰ 10 ਸਾਲ ਹੋ ਚੁੱਕੇ ਨੇ। ਜਲੇਹਾ ਦਾ 5 ਸਾਲ ਪਹਿਲਾਂ ਗਰਭਪਾਤ ਹੋਇਆ ਸੀ। ਜਦੋਂ ਉਸ ਨੂੰ ਦੁਬਾਰਾ ਗਰਭ ਅਵਸਥਾ ਦੀ ਖਬਰ ਮਿਲੀ ਤਾਂ ਪਹਿਲਾਂ ਉਹ ਹੈਰਾਨ ਰਹਿ ਗਈ ਅਤੇ ਫਿਰ ਉਸਨੇ ਇਸ ਨੂੰ ਕਿਸਮਤ ਦਾ ਮੋੜ ਸਮਝਿਆ। ਉਸਨੇ ਦੱਸਿਆ ਕਿ ਉਸ ਦੀ ਖੁਸ਼ੀ ਵਿੱਚ ਉਸ ਦੇ ਵੱਡੇ ਬੱਚੇ ਵੀ ਸ਼ਾਮਲ ਨੇ, ਕਿਉਂਕਿ ਉਸ ਨੂੰ ਛੋਟਾ ਭਰਾ ਅਤੇ ਭੈਣ ਮਿਲੇ ਕਾਫੀ ਸਮਾਂ ਹੋ ਗਿਆ। ਜਲੇਹਾ ਦੇ ਪਿਛਲੇ ਵਿਆਹ ਤੋਂ ਤਿੰਨ ਬੱਚੇ ਨੇ, ਜਿਨ੍ਹਾਂ ਦੀ ਉਮਰ 12, 14 ਅਤੇ 16 ਸਾਲ ਹੈ। ਯੋਬ ਨੇ ਕਿਹਾ ਕਿ ਸਭ ਕੁਝ ਰੱਬ ਦੀ ਮਰਜ਼ੀ ਹੈ, ਜਿਸ ਨੂੰ ਅਸੀਂ ਰੋਕ ਨਹੀਂ ਸਕਦੇ। ਉਸਨੇ ਕਿਹਾ ਕਿ ਉਹ ਅੱਲਾ ਦਾ ਬਹੁਤ ਸ਼ੁਕਰਗੁਜ਼ਾਰ ਹੈ ਕਿ ਉਸਨੇ ਆਪਣੀ ਪਤਨੀ ਨੂੰ ਗਰਭ ਧਾਰਨ ਕਰਨ ਅਤੇ ਬੱਚੇ ਨੂੰ ਜਨਮ ਦੇਣ ਦੀ ਇਜਾਜ਼ਤ ਦਿੱਤੀ ਹੈ ਅਤੇ ਇਸ ਨੂੰ ਇੱਕ ਵਰਦਾਨ ਸਮਝਿਆ ਹੈ। 80 ਸਾਲਾ ਪਿਤਾ ਚਾਹੁੰਦਾ ਹੈ ਕਿ ਉਸ ਦੀ ਧੀ ਇੱਕ ਸਿਹਤਮੰਦ ਅਤੇ ਨੇਕ ਔਰਤ ਬਣੇ।